ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਅਜੋਕੇ ਸਮੇਂ 'ਚ ਚੱਲਦੇ ਵਿਆਹ ਸਮਾਗਮਾਂ ਦੇ, ਜੋ ਵਿਆਹ ਰਚਾਏ ਜਾਂਦੇ ਨੇ, ਉੱਤੇ ਜੋ ਲੱਖਾਂ ਦੇ ਵੱਡੇ ਵੱਡੇ ਖਰਚੇ ਕੀਤੇ ਜਾਂਦੇ ਨੇ। ਸੋ ਕੰਪੀਟੀਸ਼ਨ ਦਾ ਯੁੱਗ ਹੈ, ਸੋ ਹਰ ਵਿਅਕਤੀ ਜਦੋਂ ਵੀ ਆਪਣੀ ਧੀ ਦਾ ਜਾਂ ਪੁੱਤ ਦਾ ਵਿਆਹ ਕਰਦਾ ਤੇ ਉਹ ਇੱਕ ਪ੍ਰੈਸਟੀਜ ਸੋ ਇਸ ਗੱਲ ਦਾ ਵੀ ਬਣ ਜਾਂਦਾ ਕਿ ਜੋ ਸਟੈਂਡਰਡ ਹੈ, ਜੋ ਸਮੇਂ ਦਾ ਸਟੈਂਡਰਡ ਹੈ, ਸਮੇਂ ਦੇ ਹਾਣੀ ਬਣਨ ਵਾਸਤੇ ਹਰ ਚੀਜ਼ ਹੈ ਜਿਹੜੀ ਉਹ ਸਟੈਂਡਰਡ ਦੀ, ਕੁਆਲਿਟੀ ਦੀ ਜਿਹੜੀ ਉਹ ਪ੍ਰੋਵਾਈਡ ਕਰਵਾਈ ਜਾਵੇ। ਤੋਂ ਲੱਖਾਂ ਰੁਪਏ ਕਿਸੇ ਵਿਆਹ ਸਮਾਗਮ ਦੇ ਵਿੱਚ ਲਾਏ ਹੋਣ ਤੇ ਉਹਦੇ ਵਿੱਚ ਇੱਕ ਚੀਜ਼ ਜਿਹੜੀ ਆ ਉਹ ਦੇਖਣ ਵਾਲੀ ਹੁੰਦੀ ਹੈ ਕਿ ਇਸ ਵਿਆਹ ਸਮਾਗਮ ਦੇ ਵਿੱਚ ਜਿਹੜੀ ਰੋਟੀ ਦੀ ਕੁਆਲਿਟੀ ਹੈ ਜਾਂ ਸਟਾਲਾਂ ਦੀ ਕੁਆਲਿਟੀ ਹੈ, ਉਹ ਕੁਆਲਿਟੀ ਕਿਸ ਤਰ੍ਹਾਂ ਦੀ ਸੀ। ਕਿਉਂਕਿ ਜਦੋਂ ਰਿਸ਼ਤੇਦਾਰ ਖਾਸ ਕਰਕੇ ਸਟਾਲ ਚੈੱਕ ਕਰਦੇ ਨੇ, ਚਾਹੇ ਉਹ ਗੋਲ ਗੱਪੇ ਦੇ ਸਟਾਲ ਹੋਣ, ਚਾਹੇ ਟਿੱਕੀਆਂ ਦੇ ਸਟਾਲ ਹੋਣ, ਚਾਹੇ ਫਰੂਟ ਚਾਟ ਦੇ ਸਟਾਲ ਹੋਣ ਜਾਂ ਸਵੀਟ ਦੇ ਸਟਾਲ ਹੋਣ ਜਾਂ ਇਸ ਤੋਂ ਇਲਾਵਾ ਰੋਟੀ ਦੇ ਜਿਹੜੇ ਪਕਵਾਨ ਲੱਗੇ ਹੋਣ, ਲੋਕ ਰੋਟੀ ਦਾ ਟੇਸਟ ਚੈੱਕ ਕਰਕੇ ਨਾਲ ਦੀ ਨਾਲ ਹੀ ਜਿਹੜਾ ਹਿਸਾਬ ਕਿਤਾਬ ਰਿਸ਼ਤੇਦਾਰਾਂ ਦਾ ਜਿਹੜਾ ਉਹ ਕਰ ਜਾਂਦੇ ਨੇ। ਖਾਸ ਕਰਕੇ ਮੇਰੀਆਂ ਬੀਬੀਆਂ ਭੈਣਾਂ ਜਿਹੜੀਆਂ ਨੇ, ਉਹ ਉੱਥੇ ਕਹਿ ਦਿੰਦੀਆਂ ਨੇ, ਜੇ ਟੇਸਟ ਚੰਗਾ ਨਾ ਹੋਵੇ ਕਿ ਲੱਖਾਂ ਰੁਪਏ ਲਾਉਣ ਦਾ ਕੀ ਫਾਇਦਾ, ਜੇਕਰ ਰੋਟੀ ਹੀ ਜਿਹੜੀ ਆ ਉਹ ਟੇਸਟ ਨਹੀਂ ਜਾਂ ਫਲਾਣਾ ਸਟਾਲ ਜਿਹੜਾ ਉਹ ਟੇਸਟ ਨਹੀਂ ਹੈ। ਪਰ ਇੱਥੇ ਹੀ ਜੇਕਰ ਗੱਲ ਕੀਤੀ ਜਾਵੇ ਅਜੋਕੇ ਸਮੇਂ 'ਚ ਕੈਟਰਿੰਗ ਦੀ, ਸੋ ਕੈਟਰਿੰਗ ਦੀ ਦੁਨੀਆ ਦੇ ਵਿੱਚ ਜੋ namdharidairy ਪੁਰਾਣਾ ਸ਼ਾਲਾ ਜਾਂ ਚੀਮਾ ਕੈਟਰਿੰਗ ਵਾਲੇ ਜਿਹੜੇ ਨੇ, ਉਹ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਹੀ ਨਹੀਂ, ਤੁਹਾਨੂੰ ਦੱਸ ਦਈਏ ਕਿ ਇੰਨੀ ਦਿਨੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵੀ ਉਹਨਾਂ ਦੀਆਂ ਜਿਹੜੀਆਂ ਨੇ ਧੁੰਮਾਂ ਪਈਆਂ ਹੋਈਆਂ ਨੇ ਕਿ ਉਹਨਾਂ ਦੀ ਜਿਹੜੀ ਕੈਟਰਿੰਗ ਹੈ, ਉਹਦੀ ਕੁਆਲਿਟੀ ਹੈ ਜਿਹੜੀ, ਜਦੋਂ ਵਿਆਹ ਸਮਾਗਮ ਦੇ ਵਿੱਚ ਜਿੱਥੇ ਕਿਤੇ namdharidairy ਦੀ ਚੀਮਾ ਕੈਟਰਿੰਗ ਦੀ ਜਿਹੜੀ ਆ ਉਹ ਆਰਗੇਨਾਈਜ਼ ਹੋਏ ਪ੍ਰਬੰਧ ਉਹਨਾਂ ਦੇ ਜਿਹੜੇ ਆ ਅਗਵਾਈ ਦੇ ਵਿੱਚ ਹੋਣ, ਤਾਂ ਉੱਥੇ ਲੋਕ ਜਿਹੜੇ ਨੇ ਸਟਾਲਾਂ ਦੀ ਇੰਨੀ ਸਿਫਤ ਕਰਦੇ ਨੇ ਕਿ ਜਿੱਥੇ ਉਂਗਲਾਂ ਹੀ ਚੱਟਦੇ ਰਹਿ ਜਾਂਦੇ ਨੇ। ਤੇ ਉੱਥੇ ਹੀ ਜੋ ਚੀਮਾ ਬ੍ਰਦਰ ਨੇ, ਉਹ ਵੀ ਸਾਡੇ ਨਾਲ ਅੱਜ ਰਿਆੜ ਪੈਲਸ, ਤੁਹਾਨੂੰ ਦੱਸ ਦਈਏ ਕਿ ਪੁਰਾਣਾ ਸ਼ਾਲਾ ਤੋਂ ਚੱਕ ਸ਼ਰੀਫ ਰੋਡ ਤੇ ਕਠਾਣਾ ਪਿੰਡ ਦੀ ਹਦੂਦ ਦੇ ਵਿੱਚ ਜੋ ਰਿਆੜ ਰਿਜ਼ੋਰਟ ਹੈ, ਇਹ ਵੀ ਇੱਕ ਫੇਮਸ ਇਲਾਕੇ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਫੇਮਸ ਰਿਜ਼ੋਰਟ ਹੈ, ਜਿੱਥੇ ਕੈਟਰਿੰਗ ਦੇ ਪ੍ਰਬੰਧ ਨੇ ਜਿਹੜੇ ਉਹ ਬਲਜਿੰਦਰ ਸਿੰਘ ਚੀਮਾ ਨੇ ਜਾਂ ਸ਼ਾਬੀ ਵੀਰ ਜੀ ਨੇ ਸਾਡੇ ਨਾਲ। ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਉਹਦਾ ਤਜਰਬਾ ਕਿੱਥੋਂ ਹਾਸਲ ਹੋਇਆ, ਕਦੋਂ ਸ਼ੁਰੂ ਕੀਤਾ ਹੈ?
ਸਾਨੂੰ ਇਹਦਾ ਇੱਕ ਜਨੂੰਨ ਸੀ ਕਿ ਆਪਾਂ 2015 ਦੇ ਵਿੱਚ namdharidairy ਪੁਰਾਣੇ ਸਾਲੇ ਚੱਕ ਸ਼ਰੀਫ ਰੋਡ ਤੇ ਅਸੀਂ ਖੋਲ੍ਹੀ ਸੀ।
ਜੀ ਜੀ।
ਤੇ ਜਦੋਂ ਆਪਾਂ ਡੇਅਰੀ ਖੋਲ੍ਹੀ ਤੇ ਨਾਲ ਨਾਲ ਸਾਡੇ ਮਾਈਂਡ 'ਚ ਆਇਆ ਵੀ ਆਪਾਂ ਗੁਰਾਇਆਂ ਨੂੰ ਜਾਈਦਾ ਤਾਂ ਉੱਥੇ ਬਰਫੀ ਮਿਲਦੀ ਆ ਬੜੀ ਟੇਸਟ, ਤੇ ਆਪਾਂ ਮਠਿਆਈ ਦਾ ਕੰਮ ਨਾਲ ਕਰੀਏ। ਆਪਾਂ ਜਦੋਂ ਮਠਿਆਈ ਦਾ ਕੰਮ ਕੀਤਾ, ਸਾਨੂੰ ਦਿਨ ਦੁੱਗਣੀ ਰਾਤ ਚੁੱਗਣੀ ਤਰੱਕੀਆਂ ਜਿਹੜੀਆਂ ਮਹਾਰਾਜ ਨੇ ਬਖਸ਼ੀਆਂ।
ਪਰ ਉੱਥੇ ਨਾਲ ਨਾਲ ਹੀ ਅਸੀਂ ਇਹ ਕਿਹਾ ਵੀ ਸਾਡੇ ਤਿੰਨਾਂ ਭਰਾਵਾਂ ਕੋਲ ਇੱਕ ਇੱਕ ਬੱਚਾ ਵਾ, ਜੇ ਕਿਸੇ ਦੇ ਬੱਚੇ ਨੂੰ ਜ਼ਹਿਰ ਖਵਾ ਕੇ ਤੇ ਆਪਣੀ ਔਲਾਦ ਦਾ ਢਿੱਡ ਪਾਲਣਾ ਨਾ, ਤੇ ਇਹਦੇ ਨਾਲੋਂ ਕੋਈ ਫਾਇਦਾ ਨਹੀਂ, ਕਿਉਂਕਿ ਔਲਾਦ ਜਿਸ ਤਰ੍ਹਾਂ ਦਾ ਖਵਾਵਾਂਗੇ ਉਸ ਤਰ੍ਹਾਂ ਦੀ ਔਲਾਦ ਨਿਕਲਦੀ। ਸੋ ਅਸੀਂ ਫਿਰ ਥੋੜ੍ਹਾ ਕੁ ਚਿਰ ਬਾਅਦ ਆਪਾਂ ਕੈਟਰਿੰਗ ਦਾ ਕੰਮ ਸ਼ੁਰੂ ਕੀਤਾ 3 ਸਾਲ ਪਹਿਲਾਂ। ਫਿਰ ਸਾਨੂੰ ਇੱਕ ਦੋ ਕੈਟਰਿੰਗ ਮਿਲੀ, ਉੱਤੋਂ ਦੇਖ ਕੇ ਦੇਖਦੇ ਦੋ ਤਿੰਨ ਮਿਲੀਆਂ। ਇਸ ਸਾਲ ਜਿਹੜਾ ਜਾ ਰਿਹਾ ਵਾ, ਸਭ ਤੋਂ ਵਧੀਆ ਸਾਡੇ ਵਾਸਤੇ ਇਹ ਜਿਹੜਾ 2025 ਆ, ਬਹੁਤ ਹੀ ਲੱਕੀ ਸਾਬਤ ਹੋਇਆ, ਕਿਉਂਕਿ ਸਤਿਗੁਰ ਦੀ ਇੰਨੀ ਕਿਰਪਾ ਹੋਈ ਆ ਭਈ ਅਸੀਂ ਇਸ ਮਹੀਨੇ ਦੇ ਵਿੱਚ, ਇਸ ਸਾਲ ਦੇ ਵਿੱਚ, ਕਿਉਂਕਿ 12 ਤੋਂ 13 ਕੈਟਰਿੰਗਾਂ ਜਿਹੜੀਆਂ ਅਸੀਂ ਲਾਉਂਦੀਆਂ। ਆਪਾਂ ਮਾੜੀ ਕੈਟਰਿੰਗ ਨਹੀਂ ਕਰਦੇ, ਘੱਟ ਰੇਟ 'ਚ ਨਹੀਂ ਫੜਦੇ, ਕਿਉਂਕਿ ਇੱਥੇ ਅਸੀਂ ਵੇਖਦੇ ਹਾਂ, ਅਸੀਂ ਵੀ ਜਾਂਦੇ ਹਾਂ ਵਿਆਹਾਂ ਸ਼ਾਦੀਆਂ ਦੇ ਵਿੱਚ, ਉੱਥੇ ਟੇਬਲਾਂ 'ਤੇ ਆਉਂਦਾ ਕੱਖ ਨਹੀਂ, ਲੋਕ ਗਾਲਾਂ ਕੱਢਦੇ। ਵੱਡੀ ਚੀਜ਼ ਇਹ ਆ, ਆਪਾਂ ਤਿੰਨ ਬ੍ਰਦਰ ਤੇ ਇੱਕ ਸਾਡਾ ਭਤੀਜਾ, ਅਸੀਂ ਟੇਬਲਾਂ 'ਤੇ ਕੈਪਟਨਾਂ ਵਾਂਗ ਕੰਮ ਅਸੀਂ ਆਪ ਖੁਦ ਕਰਦੇ ਹਾਂ।
ਤੇ ਇਹਦੇ ਵਿੱਚ ਜਿਹੜੇ ਕੈਟਰਿੰਗ ਦੇ ਵਿੱਚ ਖਾਸ ਕਰਕੇ ਕੀ ਕੀ ਪ੍ਰੋਵਾਈਡ ਤੁਹਾਡੇ ਕੋਲ ਹਰ ਆਈਟਮ ਕਰਵਾਈ ਜਾਂਦੀ ਹੈ?
ਹਰ ਆਈਟਮ ਜੀ, ਜੇ ਉਹ ਗਾਹਕ ਦੀ ਮਨਪਸੰਦ ਹੋਵੇ। ਹੁਣ ਅਸੀਂ ਥੋੜ੍ਹੇ ਕੁ ਦਿਨ ਪਹਿਲਾਂ ਸਾਮਾ ਵੀਰ ਕਿਤੇ
ਯਾਨੀ ਜਿੱਦਾਂ ਦਾ ਗਾਹਕ ਨੇ ਗੁੜ ਪਾਉਣਾ, ਉਦਾਂ ਦਾ ਮਿੱਠਾ ਹੋਣਾ।
ਇਹਦੀ ਅਸੀਂ ਪਹਿਲਾਂ ਕਿਹਾ ਵੀ ਜਿੰਨਾ ਗੁੜ ਪਾਉਣਾ, ਉਨਾ ਹੀ ਮਿੱਠਾ ਹੋਣਾ। ਅੱਜ ਅਸੀਂ ਇਹਨਾਂ ਨੇ ਮੰਗੀ ਸੀ ਘਰ ਵਾਲਿਆਂ ਦੀ, ਤੰਦੂਰੀ ਚਾਹ ਲਾਓ, ਤੰਦੂਰੀ ਚਾਹ ਲਾਈ।
ਰਾਜਸਥਾਨੀ ਚਾਹ ਇੱਕ ਸਾਈਡ ਤੇ ਤੁਸੀਂ ਬੇਸ਼ੱਕ ਜੋ ਮੋਬਾਈਲ ਦੀ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿ ਵੱਖੋ ਵੱਖ ਜਿਹੜੇ ਸਟਾਲ ਨੇ, ਉਹ ਚਮ ਚਮ ਕਰਦੇ ਨਜ਼ਰ ਆ ਰਹੇ ਨੇ। ਸੋ ਇਹਨਾਂ ਤੋਂ ਜਾਣਨਾ ਚਾਹਾਂਗੇ ਕਿ ਕਿਹੜੇ ਕਿਹੜੇ ਸਟਾਲ ਜਿਹੜੇ ਇਹਨਾਂ ਦੇ ਪ੍ਰਬੰਧ।
ਸਾਡੇ ਕੋਲ ਰਾਜਸਥਾਨੀ ਚਾਹ ਵਾ ਜੀ, ਕੈਫਾ ਲੱਗਾ ਵਾ, ਸੱਤ ਤਰ੍ਹਾਂ ਦੇ ਆਪਾਂ ਸ਼ੇਕ ਦੇ ਰਹੇ ਹਾਂ।
ਜੀ, ਜੀ। ਜੀ, ਜੀ।
ਉਸ ਤੋਂ ਅੱਗੇ ਸਾਡਾ ਫਰੂਟ ਲੱਗਾ ਜੀ।
ਫਰੂਟ ਚਾਟ ਲੱਗਿਆ।
ਫਰੂਟ ਚਾਟ ਲੱਗਾ। ਤੇ ਫਰੂਟ ਵੀ ਜਿਹੜਾ ਵਾ ਸਾਰਾ ਮਹਿੰਗਾ ਫਰੂਟ ਹੋਏਗਾ, ਫਰੂਟ ਵੀ ਨਹੀਂ ਕੋਈ ਮਾੜਾ ਹੋਊਗਾ। ਸੋ ਬੀਕਾਨੇਰ ਤੋਂ ਆਪਣੇ ਕੋਲ ਕਾਰੀਗਰ ਨੇ। ਸੋ ਅਸੀਂ ਜਿਹੜਾ ਫਰੂਟ ਦਾ ਸਟਾਲ ਆ, ਸਾਡੀ ਸਾਰੀ ਟੀਮ ਜਿਹੜੀ ਆ ਅੰਮ੍ਰਿਤਸਰ ਤੋਂ।
ਕਾਰੀਗਰ ਤੁਹਾਡੇ ਰਾਜਸਥਾਨੀ ਜਾਂ ਬੀਕਾਨੇਰੀਏ ਨੇ, ਹੈਂ? ਕਿਉਂਕਿ ਉਹ ਮਸ਼ਹੂਰ ਜਾਣੇ ਜਾਂਦੇ ਨੇ।
ਮਸ਼ਹੂਰ ਕਰਕੇ ਜੀ, ਜਿਹੜੀ ਦੁਕਾਨਾਂ ਚੱਲਦੀਆਂ ਨੇ, ਮਸ਼ਹੂਰ ਕਰਕੇ ਚੱਲਦੀਆਂ ਕਿ ਵੀ ਖਾਸ ਕਰਕੇ ਬੀਕਾਨੇਰ ਤੇ, ਭਾਵੇਂ ਮਠਿਆਈ ਇੱਧਰ ਦੀ ਆਉਂਦੀ ਹੋਵੇ, ਹਾਂਜੀ, ਪਰ ਇੱਧਰ ਹੀ ਆਣ ਕੇ ਬਣਾਉਂਦੇ ਹੋਣ, ਪਰ ਉਹ ਸਾਨੂੰ ਸਾਡਾ ਹੁੰਦਾ ਗਿਆ ਬ੍ਰਾਂਡ ਬਣ ਗਿਆ।
ਇੱਕ ਬ੍ਰਾਂਡ ਬਣ ਗਿਆ। ਹਾਂਜੀ, ਹਾਂਜੀ।
ਹੁਣ ਜਿਸ ਤਰ੍ਹਾਂ ਆਪਣਾ ਨਾਮਧਾਰੀ ਦਾ ਬ੍ਰਾਂਡ ਆ, ਇਹਨੂੰ ਚੈਲੰਜ ਨਹੀਂ ਕੋਈ ਕਰ ਸਕਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਅੱਖਾਂ ਮੀਟ ਕੇ ਜਾਣਾ ਉੱਥੇ ਤੇ ਸਾਡੇ ਬੱਚਿਆਂ ਨੂੰ ਵਧੀਆ ਮਿਲੂਗਾ। ਅੱਗੇ ਜੀ ਜਿੰਨਾ ਫੂਡ ਆ ਜੀ, ਜਿਸ ਤਰ੍ਹਾਂ ਮਨਚੂਰੀਅਨ ਲਾਤਾ, ਗੋਲਗੱਪਾ ਲਾਤਾ, ਪੀਜ਼ਾ ਲੱਗਾ ਵਾ, ਵਿੱਚ ਪੰਜਾਬੀ ਢਾਬੇ ਦੇ ਲਾਗੇ ਜਿੰਨੇ ਵੀ ਸਟਾਲ ਆਪਣੇ, ਜਿੰਨਾ ਫਰੂਟ ਖਾਂਦੇ ਆਪਾਂ, ਚਾਂਪਾਂ ਕਹਿ ਦਿਓ ਜੀ, ਪਨੀਰ ਟਿੱਕਾ ਕਹਿ ਦਿਓ ਜੀ, ਜਿਹੜੀ ਵੀ ਕੋਈ ਗਾਹਕ ਦੀ ਆਈਟਮ ਆ, ਅਸੀਂ ਪਹਿਲਾਂ ਉਹਨੂੰ ਮੀਨੂ ਦੇ ਦਿੰਦੇ, ਫਿਰ ਮੀਨੂ ਦੇ ਕੇ ਉਹਨੂੰ ਕਹਿੰਦੇ ਵੀ ਤੁਸੀਂ ਦੱਸ ਕਰਨਾ ਵੀ ਕਿਹੜਾ ਕਿਹੜਾ ਫਰੂਟ ਪਾਉਣਾ ਤੇ ਕਿੰਨੇ ਦੀ ਇਹ ਕੈਟਰਿੰਗ ਹੋਏਗੀ।
ਠੀਕ ਹੈ, ਠੀਕ ਹੈ।
ਕਈ ਕੈਟਰਿੰਗ ਵਾਲੇ ਜਾਂਦੇ, 4 ਲੱਖ ਰੁਪਈਆ ਮੰਗ ਲੈਂਦੇ, ਮੁੜ ਕੇ ਫਿਰ ਉਹ ਦੇਸੀ ਖਵਾਉਂਦੇ ਆ ਤੇ ਮੁੜ ਕੇ ਲੋਕ ਕਹਿੰਦੇ ਯਾਰ ਕੁਝ ਖਾਣ ਨੂੰ ਨਹੀਂ ਮਿਲਿਆ।
ਜੀ, ਜੀ।
ਆਪਾਂ ਪਹਿਲਾਂ ਉਹਨਾਂ ਨੂੰ ਮੀਨੂ ਦਿੰਦੇ ਆ ਵੀ ਕਿੰਨੇ ਪ੍ਰਕਾਰ ਦੇ। ਇੱਥੇ ਘੱਟ ਤੋਂ ਘੱਟ 40 ਤਰ੍ਹਾਂ ਦੇ ਸਟਾਲ ਲੱਗੇ ਹੋਏ ਨੇ, ਇਹ ਤੋਂ ਇਲਾਵਾ ਹੋਰ ਵੀ ਲੱਗ ਜਾਂਦੇ ਨੇ। ਜਿਸ ਤਰ੍ਹਾਂ ਕਿਸੇ ਨੇ ਕਹਿਣਾ, ਅਸੀਂ ਉਸ ਤਰ੍ਹਾਂ ਦਾ ਕਰ ਲਈਦਾ ਵੀ ਜੇ ਕੋਈ ਚਾਹਵੇ ਵੀ ਸਾਨੂੰ ਹੋਰ ਸਟਾਲ ਇਹ ਤੋਂ ਵਧੀਆ ਚਾਹੀਦੇ, ਜਿਸ ਤਰ੍ਹਾਂ ਕਿ ਬਾਰ ਲੱਗਦਾ ਵਾ।
ਵੈਜ, ਨਾਨ ਵੈਜ ਦੋਨੋਂ ਚੱਲਦੇ ਨੇ?
ਵੈਜ ਤੇ ਨੋਨ ਵੈਜ। ਜਦੋਂ ਨੋਨ ਵੈਜ ਹੁੰਦਾ ਤੇ ਮੇਰੇ ਜਿਹੜੇ ਭਰਾ ਵਾ ਨਾਮਧਾਰੀ, ਉਹ ਨਹੀਂ ਆਉਂਦੇ, ਫਿਰ ਅਸੀਂ ਮੁੰਡੇ ਨਾਲ ਲੈ ਕੇ ਮੈਂ ਆਉਂਦਾ, ਮੈਂ ਉਹਨੂੰ ਕਰਨਾ ਪੈਂਦਾ, ਕਿਉਂਕਿ ਉਹ ਬਾਣੇ ਦੇ ਕਰਕੇ ਉਹ ਨਹੀਂ ਆਉਂਦੇ।
ਠੀਕ ਹੈ, ਠੀਕ।
ਪਰ ਹੁਣ ਗਾਹਕ ਦੀ ਮਜਬੂਰੀ ਤਾਂ ਗਾਹਕ ਦੀ
ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਹਾਂਜੀ।
ਆਪਾਂ ਉਹ ਵੀ ਕਰੀਦਾ, ਉਹਦੇ ਵੀ ਸਾਡੇ ਕਾਰੀਗਰ ਜਿਹੜੇ ਆ, ਉਹ ਲੁਧਿਆਣੇ ਤੋਂ ਆਉਂਦੇ ਨੇ, ਉਹ ਨੇਪਾਲੀ ਰੱਖੇ ਹੋਏ ਆਪਾਂ, ਜਿਹੜੇ ਕੰਮ ਕਰਦੇ ਨੇ।
ਠੀਕ ਹੈ।
ਹਾਂਜੀ। ਤੇ ਇੱਕ ਤੇ ਆਪਾਂ ਜਟਕਾ ਕੰਮ 'ਚ ਉੱਠੇ ਆ, ਇਹਦੀ ਵੱਡੀ ਖੁਸ਼ੀ ਇਹ ਹੋ ਗਈ ਵੀ ਹੁਣ ਜੱਟ ਜਿਹੜੇ ਆ।
ਹੈਰਾਨਗੀ ਵਾਲੀ ਤੇ ਗੱਲ ਇਹੋ ਹੀ ਹੈ ਕਿ ਇੱਕ ਗੰਨੇ ਦੀ ਕਾਸ਼ਤ ਕਰਦੇ ਆ, ਇੱਕ ਜ਼ਿਮੀਂਦਾਰਾ ਕਰਦੇ ਆ, ਇੱਧਰ ਦੂਸਰੇ ਪਾਸੇ ਵਪਾਰ ਵਾਲੇ ਪਾਸੇ ਕਿਵੇਂ ਜੁੜ ਗਏ ਹੋ?
ਮੈਂ ਤੇ ਇਹ ਗੱਲ ਹੁਣ ਵੀ ਕਹਿੰਦਾ ਕਿ ਮੈਂ 100 ਕਿੱਲੇ ਤੋਂ ਵੱਧ ਖੇਤੀ ਕਰਦਾ ਅਜੇ ਵੀ। ਹਾਂਜੀ। ਤੇ ਮੈਂ ਖੇਤੀ ਦੇ ਨਾਲ ਨਾਲ ਮੈਨੂੰ ਇਹ ਸ਼ੌਕ ਸੀ ਵੀ ਇਹ ਕੰਮ ਕਰਨਾ। ਮੈਨੂੰ ਆਪਾਂ ਸਿਰਫ ਦਿਖਾਵਾ ਵੇਖ ਕੇ ਉੱਚੇ ਹੀ ਦੁਕਾਨ ਤੇ ਕਹਿੰਦੇ ਨੇ ਮਹਿੰਗਾ ਪਕਵਾਨ, ਆਪਾਂ ਉੱਤੇ ਵੇਖ ਕੇ ਆਪਾਂ ਮਰ ਜਾਂਦੇ ਹਾਂ ਕਿ ਖਰੇ ਉਹਨੇ ਕੈਟਰਿੰਗ, ਸਾਡੇ ਕਾਊਂਟਰ ਲੱਗੇ ਨੇ, ਇਹ ਜਲੰਧਰ ਤੋਂ ਲੁਧਿਆਣੇ ਤੋਂ ਆਪਾਂ ਮੰਗਵਾਈ ਦੇ। ਤੇ ਆਪਾਂ ਕਹਿਣਾ ਯਾਰ ਉਹ ਫਲਾਣੇ ਦੀ ਕੈਟਰਿੰਗ, ਕੈਟਰਿੰਗ ਜਿਹੜਾ ਵਾ ਕੋਈ ਕੈਟਰਿੰਗ ਨਹੀਂ ਕਰਦਾ। ਕੈਟਰਿੰਗ ਜਿਹੜੀ ਆ ਉਹ ਲੇਬਰ ਨੇ ਕਰਨੀ, ਲੇਬਰ ਵਧੀਆ ਪਾਵਾਂਗੇ, ਵਧੀਆ ਕਾਰੀਗਰ ਲਿਆਵਾਂਗੇ ਤੇ ਲੋਕ ਤੁਹਾਡੇ ਕੋਲ ਆਉਣਗੇ।
ਇਹ ਦਾਅਵੇ ਵਾਅਦੇ ਜੋ ਕੀਤੇ ਗਏ ਨੇ ਚੀਮਾ ਪਰਿਵਾਰ ਵੱਲੋਂ ਕਿ ਕੁਆਲਿਟੀ ਜਿਹੜੀ ਆ ਬਹੁਤ ਵਧੀਆ ਦਿੱਤੀ ਜਾਂਦੀ ਹੈ, ਤੇ ਤੁਸੀਂ ਇਸ ਵਿਆਹ ਸਮਾਗਮ ਦੇ ਵਿੱਚ ਮੌਜੂਦ ਹੋ, ਤੁਹਾਡੇ ਰਿਸ਼ਤੇਦਾਰ ਆ ਜਿਨ੍ਹਾਂ ਦਾ ਵਿਆਹ ਸਮਾਗਮ ਚੱਲ ਰਿਹਾ ਅੱਜ, ਤੇ ਅੱਜ ਦੀ ਜਿਹੜੀ ਕੁਆਲਿਟੀ ਇਹਨਾਂ ਦੇ ਆਪਣਾ ਚੀਮਾ ਕੈਟਰਿੰਗ ਦੀ ਕੁਆਲਿਟੀ ਕਿਵੇਂ ਦੀ ਲੱਗੀ ਤੁਹਾਨੂੰ?
ਅੱਜ ਸਾਡੇ ਰਿਸ਼ਤੇਦਾਰ ਨੇ, ਸਾਡੀ ਬੇਟੀ ਦੀ ਜਿਹੜੀ ਮੈਰਿਜ ਆ, ਆਪਾਂ ਉੱਥੇ ਅੱਜ ਪਹੁੰਚੇ ਹਾਂ ਤੇ ਬੜਾ ਮਨ ਜਿਹੜਾ ਵਾ ਉਹ ਖੁਸ਼ ਹੋਇਆ ਕਿ ਜਿਹੜੀ ਅੱਜ ਚੀਮਾ ਕੈਟਰਿੰਗ ਜਿਹਦੇ ਓਨਰ ਨੇ, ਔਰ ਸਭ ਤੋਂ ਪਹਿਲੋਂ ਵਧੀਆ ਗੱਲ ਆ ਕਿ ਇਹ ਤਿੰਨੋਂ ਭਰਾ ਜਿੰਨਾ ਪੂਰਾ ਪਰਿਵਾਰ ਆ ਮਿਲ ਕੇ ਕੰਮ ਕਰਦਾ।
ਜੀ, ਜੀ, ਜੀ।
ਆਪ ਤੇ ਖੁਦ ਕੰਮ ਕਰਦੇ ਨੇ ਸਾਫ਼ ਸੁਥਰਾ, ਉਹਦੇ ਨਾਲ ਨਾਲ ਕਿੰਨੇ ਬੱਚੇ ਬੱਚੀਆਂ ਨੂੰ ਜਾਂ ਕਿੰਨੇ ਲੋਕਾਂ ਨੂੰ ਇਹਨਾਂ ਰੁਜ਼ਗਾਰ ਵੀ ਦਿੱਤਾ ਹੋਇਆ। ਵੱਡੀ ਗੱਲ ਆ ਕਿ ਅੱਜ ਜਿਹੜਾ ਸਾਡਾ ਵਿਆਹ ਸਮਾਗਮ ਸੀ, ਇਹਦੇ ਉੱਪਰ ਜਿਹੜਾ ਇਹਨਾਂ ਦਾ ਲੇਆਊਟ, ਜੀ, ਪਰਿਵਾਰ ਦੀ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ ਜੋ ਚਾਹੀਦਾ ਉਹ ਇਹਨਾਂ ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਦਿੱਤਾ। ਭਾਵੇਂ ਉਹ ਕੋਈ ਪਕੌੜਿਆਂ ਦਾ ਹੋਵੇ ਜਾਂ ਕੋਈ ਚਾਹ ਦਾ ਹੋਵੇ ਜਾਂ ਹੋਰ ਜਿਹੜੇ ਅਲੱਗ-ਅਲੱਗ ਸਟਾਲ ਲੱਗੇ ਉਹਨਾਂ ਦੇ ਹੋਏ, ਉਹਨਾਂ ਦੀ ਸਫਾਈ ਤੇ ਉਹਨਾਂ ਦਾ ਲੇਆਊਟ ਤੇ ਉਹਨਾਂ ਦੀ ਸਰਵਿਸ ਬਹੁਤ ਵਧੀਆ ਤਰੀਕੇ ਦੇ ਨਾਲ ਲੱਗੀ ਆ। ਬਾਤ ਉਹਦੇ ਨਾਲ ਨਾਲ ਅਸੀਂ ਇਹਨਾਂ ਦੀ ਜੋ ਚੀਮਾ ਕੈਟਰਿੰਗ ਆ, ਪੁਰਾਣੇ ਸ਼ਾਲਿਆਂ ਤੋਂ namdharidairy, ਇਹਨਾਂ ਦੇ ਹੋਰ ਵੀ ਆਪਾਂ ਪ੍ਰੋਗਰਾਮ ਬੜੇ ਦੇਖੇ ਨੇ ਤੇ ਬਹੁਤ ਵਧੀਆ ਲੱਗਾ। ਉਹਦੇ ਨਾਲ ਨਾਲ ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਜਿਹੜਾ ਪਰਿਵਾਰ ਇੱਕ ਕਿਸਾਨ ਪਰਿਵਾਰ ਵਾ। ਲੋਕਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਅਸੀਂ ਆਪਣੇ ਬਜਟ ਦੇ ਹਿਸਾਬ ਦੇ ਨਾਲ ਉਹੋ ਜਿਹਾ ਕੈਟਰਿੰਗ ਵਾਲਾ ਲੱਭਣਾ ਜਾਂ ਉਹੋ ਜਿਹਾ ਆਪਣਾ ਪ੍ਰੋਗਰਾਮ ਕਰਨਾ ਵਾ, ਜਿਹਦੇ ਨਾਲ ਸਾਡੇ ਪੂਰੇ ਪਰਿਵਾਰ ਦਾ, ਸਾਰੇ ਰਿਸ਼ਤੇਦਾਰ ਭੈਣ ਭਰਾਵਾਂ ਦਾ ਸਿਹਤ ਦਾ ਧਿਆਨ ਰੱਖਿਆ ਜਾਵੇ, ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ। ਜੋ ਚੀਜ਼ਾਂ ਇੱਥੇ ਬਣੀਆਂ ਨੇ ਉਹ ਸਾਫ਼ ਸੁਥਰੀਆਂ ਨੇ, ਪੁਰਾਣੀਆਂ ਤੇ ਨਹੀਂ ਆ, ਫਰੈਸ਼ ਚੀਜ਼ਾਂ ਨੇ। ਸਾਰੀਆਂ ਚੀਜ਼ਾਂ ਦਾ ਜਿਹੜਾ ਅੱਜ ਅਸੀਂ ਇੱਥੇ ਜੋ ਸਾਨੂੰ ਦੇਖਣ ਨੂੰ ਮਿਲਿਆ, ਆਪਾਂ ਖਾਧਾ ਵੀ ਆ, ਸਾਰਾ ਕੁਛ ਕਰਨ ਡਏ ਆ ਤੇ ਬਹੁਤ ਵਧੀਆ ਜਿਹੜਾ ਵਾ ਸਾਨੂੰ ਇਹ ਲੱਗਾ ਹੋਇਆ ਵਾ। ਤੇ ਗੁਰੂ ਮਹਾਰਾਜ ਕਿਰਪਾ ਕਰਨ ਇਹਨਾਂ ਦਾ ਜਿਹੜਾ ਵਾ, ਇਹ ਜਿਹੜੇ ਇਹਨਾਂ ਦੀ ਸੋਚ ਆ, ਪਰਮਾਤਮਾ ਇਹਨੂੰ ਹੋਰ ਜਿਹੜੇ ਤਰੱਕੀਆਂ ਬਖਸ਼ਣ ਤੇ ਜਿਹੜੀ ਇਸ ਤਰ੍ਹਾਂ ਹੀ ਲੋਕਾਂ ਦੀ ਸੇਵਾ ਵੀ ਕਰਦੇ ਰਹਿਣ ਤੇ ਸਾਰਿਆਂ ਨੂੰ ਰੁਜ਼ਗਾਰ ਵੀ ਦਿੰਦੇ ਰਹਿਣ।
ਹਾਂਜੀ, ਇਹ ਸਨ ਜਿਵੇਂ ਸਤਨਾਮ ਸਿੰਘ ਜੀ ਜਾਂ ਬਲਜਿੰਦਰ ਸਿੰਘ ਚੀਮਾ। ਇਹਨਾਂ ਨੇ ਜਿੱਦਾਂ ਵਾਅਦੇ ਦਾਅਵੇ ਕੀਤੇ ਗਏ ਨੇ ਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਬਾਰ-ਬਾਰ ਜਿਹੜਾ ਲਫ਼ਜ਼ ਇਹੋ ਹੀ ਆਉਂਦਾ ਰਿਹਾ ਕਿ ਬਾਕੀ ਦੀਆਂ ਗੱਲਾਂ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਤੇ ਸਿਹਤ ਜ਼ਰੂਰ ਜਿਹੜੀ ਹੈ ਇਹ ਤਾਂ ਹੀ ਠੀਕ ਰਹਿ ਸਕਦੀ ਹੈ ਜੇ ਸਾਡਾ ਖਾਣ ਪਾਣ ਚੰਗਾ ਹੋਵੇ, ਤੇ ਖਾਣ ਪਾਣ ਵੀ ਤਾਂ ਹੀ ਚੰਗਾ ਹੋ ਸਕਦਾ ਜੇ ਸਾਡੇ ਆਮ ਰੂਟੀਨ ਦੇ ਨਾਲ ਨਾਲ ਵਿਆਹ ਸਮਾਗਮਾਂ ਦੇ ਵਿੱਚ, ਚਾਹੇ ਖੁਸ਼ੀ ਗਮੀ ਦਾ ਕੋਈ ਵੀ ਪ੍ਰੋਗਰਾਮ ਹੋਵੇ, ਉੱਥੇ ਜਿਹੜੀ ਖਾਣ ਪੀਣ ਦੀ ਕੁਆਲਿਟੀ ਹੈ ਉਹ ਚੰਗੀ ਹੋਵੇ ਤੇ ਚੰਗੀ ਕੁਆਲਿਟੀ ਦੇਣ ਦਾ ਬਲਜਿੰਦਰ ਸਿੰਘ ਚੀਮਾ ਵੱਲੋਂ, ਜਿਵੇਂ ਚੀਮਾ ਕੈਟਰਿੰਗ ਵੱਲੋਂ ਵਾਅਦੇ ਦਾਅਵੇ ਕੀਤੇ ਗਏ ਨੇ, ਸੋ ਨਿਰਲੇਪ ਟੀਵੀ ਵੱਲੋਂ ਵੀ ਜੋ ਇਸ ਚੈਨਲ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਇਹੀ ਅਪੀਲ ਹੈ ਕਿ ਜੋ namdharidairy ਪੁਰਾਣੇ ਸ਼ਾਲੇ ਵਾਲੇ ਨੇ, ਚੀਮਾ ਕੈਟਰਿੰਗ ਵਾਲੇ, ਉਹਨਾਂ ਦੇ ਨਾਲ ਇੱਕ ਵਾਰੀ ਜ਼ਰੂਰ ਸੰਪਰਕ ਕਰਕੇ ਕਿਸੇ ਵੀ ਖੁਸ਼ੀ ਦੇ ਪ੍ਰੋਗਰਾਮ ਤੇ, ਕਿਸੇ ਤਰ੍ਹਾਂ ਦੇ ਵੀ ਪ੍ਰੋਗਰਾਮ ਤੇ ਇਹਨਾਂ ਨਾਲ ਸੰਪਰਕ ਕਰਕੇ ਜੋ ਕੈਟਰਿੰਗ ਹੈ ਬੁੱਕ ਕਰਵਾ ਕੇ ਇੱਕ ਵਾਰੀ ਇਹਨਾਂ ਦੇ ਜਿਹੜੇ ਸਟਾਲ ਨੇ ਇਹ ਜ਼ਰੂਰ ਦੇਖੇ ਜਾਣ, ਕੁਆਲਿਟੀ ਚੈੱਕ ਕੀਤੀ ਜਾਵੇ ਕਿ ਇਹਨਾਂ ਦੀ ਜਿਹੜੀ ਕੁਆਲਿਟੀ ਹੈ ਉਹ ਬਾਕਮਾਲ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP TV, Gurdaspur.